ਦੇਖੋ, ਬੀਜੇਪੀ ਮਹਿਲਾਂ ਵਾਲਿਆਂ ਦੀ ਇੱਕ ਆਦਤ ਬਣ ਗਈ ਵੀ ਆਪਣੀ ਸਰਕਾਰ ਹੋਵੇ ਤੇ ਆਪਾਂ ਜੋ ਮਰਜ਼ੀ ਕਰੀਏ। ਅੱਜ ਸਿਰਫ ਭੰਡਣ ਦਾ ਕੰਮ ਕਰਨ ਆਏ ਨੇ ਇੱਥੇ। ਬੜੇ ਪਾਰਦਰਸ਼ੀ ਤਰੀਕੇ ਨਾਲ ਐਨਓਸੀ ਮਿਲੀਆਂ ਨੇ। ਐਨਓਸੀ ਦਾ ਰੌਲਾ ਪਾਇਆ, ਅਖਬਾਰਾਂ 'ਚ ਵੀ ਗਏ, ਪ੍ਰੈਸ ਵੀ ਕਾਨਫਰੰਸ ਵੀ ਕੀਤੀ ਕਿ ਸਾਨੂੰ ਐਨਓਸੀ ਨਹੀਂ ਮਿਲ ਰਹੀਆਂ। ਜੇ ਐਨਓਸੀ ਨਹੀਂ ਮਿਲੀ ਤੇ ਇੱਥੇ ਫਾਰਮ ਕਿਵੇਂ ਆ ਗਏ ਭਰਨ ਲਈ? ਫਾਰਮ ਐਨਓਸੀ ਲੈਣ ਦੇ ਬਾਵਜੂਦ ਤੋਹਮਤ ਲਾਉਣੀ ਕਿ ਸਰਕਾਰ ਸਾਨੂੰ ਐਨਓਸੀ ਨਹੀਂ ਦੇ ਰਹੀ। ਇੱਥੇ ਆ ਕੇ ਫਾਰਮ ਭਰਨ ਆਏ, ਤੁਸੀਂ ਲੇਟ ਹੋ, ਪੀਸੀ ਪਹਿਲਾਂ ਕਰਨ ਲੱਗ ਗਏ। ਇੱਥੇ ਆਏ ਜਦੋਂ ਫਾਰਮ ਭਰਨ ਜਾ ਰਹੇ ਨੇ ਤੇ ਆਪਣੇ ਹੀ ਬੰਦਿਆਂ ਤੋਂ ਫਾਰਮ ਫੜਵਾ ਲਏ, ਕਿਉਂਕਿ ਮਾਹੌਲ ਖਰਾਬ ਕਰਨ ਦੇ ਤਰੀਕੇ ਨਾਲ ਉਹਨਾਂ ਦਾ ਇੱਕ ਵਿਉਂਤਬੱਧ ਤਰੀਕੇ ਨਾਲ ਇਹ ਕੰਮ ਕੀਤਾ। ਆਹ ਪ੍ਰੀ ਪਲਾਨਡ ਇੱਕ ਮੈਂ ਕਹਾਂ ਸਕ੍ਰਿਪਟਡ ਉਹਨਾਂ ਨੇ ਅੱਜ ਐਪੀਸੋਡ ਕੀਤਾ। ਆਪਣੇ ਹੀ ਬੰਦੇ ਤੋਂ ਆਪਣੇ ਕਿਸੇ ਬੰਦੇ ਨੂੰ ਬੁਲਾ ਕੇ ਫਾਰਮ ਫੜਵਾ ਤੇ ਰੌਲਾ ਪਾ ਤੇ ਸਾਡੇ ਫਾਰਮ ਫਾੜੇ ਜਾ ਰਹੇ। ਅਸੀਂ ਫਾਰਮ ਭਰਨ ਲਈ ਜਾ ਰਹੇ ਸੀ, ਹਾਲੇ ਦੋ ਵੱਜ ਕੇ ਪਚਵੰਜਾ ਮਿੰਟ ਹੋਏ ਨੇ ਤੇ ਸਾਨੂੰ ਅਫਸਰਾਂ ਨੇ ਕਹਿਤਾ ਪੰਜ ਮਿੰਟ 'ਚ ਤੁਹਾਡੇ ਫਾਰਮ ਨਹੀਂ ਹੋਣੇ, ਕਿਉਂਕਿ ਬੰਦੇ ਜ਼ਿਆਦਾ ਹੋ। ਕਿਉਂਕਿ ਸਾਡੀ ਪਾਰਟੀ ਨੇ ਜਿਹੜੀਆਂ ਟਿਕਟਾਂ ਲੇਟ ਕੀਤੀਆਂ ਸੀ ਅਨਾਉਂਸ, ਲੇਟ ਹੋਣ ਤੋਂ ਬਾਅਦ ਅਸੀਂ ਜਦੋਂ ਫਾਰਮ ਭਰਨ ਲਈ ਆ ਰਹੇ ਹਾਂ ਤੇ ਟਾਈਮ ਓਬਵੀਅਸਲੀ ਪੰਜ ਮਿੰਟ ਰਹਿੰਦੇ ਸੀਗੇ, ਉਹਨਾਂ ਨੇ ਸਾਨੂੰ ਮਨਾ ਕਰਤਾ। ਪਰ ਰਵਨੀਤ ਬਿੱਟੂ ਕਿਉਂਕਿ ਸੈਂਟਰ ਦਾ ਮਿਨਿਸਟਰ ਹੈ, ਮਹਾਰਾਣੀ ਸਾਹਿਬ ਸਾਰੀ ਟੀਮ ਲੈ ਕੇ ਇੱਥੇ ਪਹੁੰਚ ਗਏ, ਅੰਦਰ ਆਰ ਓ ਦੇ ਕਮਰੇ ਚਲੇ ਗਏ। ਤੇ ਸਾਡਾ ਵਿਰੋਧ ਇਹੀ ਹੈ ਵੀ ਤੁਸੀਂ ਜੇ ਸਾਨੂੰ ਰੋਕਿਆ, ਦੇਖੋ ਟਾਈਮ ਸਾਰਿਆਂ ਲਈ ਇਕੁਅਲ ਹੈ। ਸਾਰੇ ਇੱਥੇ ਸਾਰੇ ਕੋਈ ਆਮ ਆਦਮੀ ਪਾਰਟੀ ਤੋਂ, ਕਾਂਗਰਸ ਤੋਂ, ਆਜ਼ਾਦ, ਅਕਾਲੀ ਦਲ, ਸਾਰਿਆਂ ਨੇ ਆ ਕੇ ਭਰਨਾ, ਸਾਰੇ ਭਰਨਾ। ਜੇ ਤਿੰਨ ਵਜੇ ਦਾ ਟਾਈਮ ਸਾਡੇ ਲਈ ਹੈ ਤੇ ਉਹਨਾਂ ਲਈ ਵੀ ਇਹੀ ਟਾਈਮ ਹੈ, ਤਾਂ ਉਹ ਕਿਵੇਂ ਜਾ ਸਕਦਾ? ਅਨਡਿਊ ਫੈਕਟਰ ਕੋਈ ਨਹੀਂ ਕਿਸੇ ਲਈ ਚੱਲੇਗਾ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਗੁੰਡਾਗਰਦੀ ਕਰ ਰਹੇ, ਕਹਿੰਦੇ ਜ਼ਿਲ੍ਹਾ ਪ੍ਰਧਾਨ ਦੇ ਘਰੇ ਰਾਤ ਜਾ ਕੇ ਹੰਗਾਮਾ ਕਰਵਾਇਆ ਗਿਆ।
ਫੁਟੇਜ ਜਾਰੀ ਕੀਤੀ ਹੈ ਜੀ ਉਹਨਾਂ ਨੇ।
ਸੀਸੀਟੀਵੀ ਫੁਟੇਜ 'ਚ ਜਿਹੜੇ ਬੰਦੇ ਉਹਨਾਂ ਦੇ ਖਿਲਾਫ ਕਾਰਵਾਈ ਕਰਾ ਲੈਣ ਜੋ ਮਰਜ਼ੀ। ਜਿਹੜਾ ਜੇ ਫੁਟੇਜ ਹੈਗੀ ਫਿਰ ਤਾਂ ਕੋਈ ਗੱਲ ਹੀ ਨਹੀਂ ਹੈ। ਜੇ ਉਹਨਾਂ ਕੋਲ ਪ੍ਰੂਫ ਨੇ ਫਿਰ ਤਾਂ ਬਹੁਤ ਵਧੀਆ ਗੱਲ ਹੈ, ਅੱਛੀ ਗੱਲ ਹੈ। ਉਹ ਜਿਹਦੇ ਖਿਲਾਫ ਕਰਨਾ ਚਾਹਣ ਤਾਂ ਰਿਟਨ ਕੰਪਲੇਂਟ ਦੇ ਸਕਦੇ ਨੇ, ਜੋ ਮਰਜ਼ੀ ਕਰ।
ਨਹੀਂ, ਕਾਂਗਰਸ ਵਾਲਿਆਂ ਨੇ ਵੀ ਇਲਜ਼ਾਮ ਲਾਏ ਹੈ ਕਿ ਤੁਸੀਂ ਫਾਰਮ ਨਾ ਭਰੋ ਜੀ, ਜਿਹੜੇ ਜੇਤੂ ਰਹੇ ਆ ਸਾਬਕਾ, ਉਹਨਾਂ ਨੂੰ ਵੀ ਵਾਰਨਿੰਗ ਧਮਕੀਆਂ ਦਿੱਤੀਆਂ ਗਈਆਂ ਜੀ।
ਹਾਂਜੀ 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 ਇਹ ਉਹਦਾ ਜਵਾਬ ਉਹੀ ਦੇਣਗੇ, ਕਿਉਂਕਿ ਇਹਨਾਂ ਨੂੰ ਖੁਦ ਐਕਚੁਅਲ 'ਚ ਜੋ ਕਰਦੇ ਆਏ ਨੇ ਉਹਨਾਂ ਨੂੰ ਇਹ ਖਦਸ਼ਾ ਵੀ ਹੋਏਗਾ, ਪਰ ਹੋਣਾ ਕੋਈ। ਬੜੇ ਪਾਰਦਰਸ਼ੀ ਤਰੀਕੇ ਨਾਲ ਐਮਐਲਏ ਸਾਡੇ ਅਜੀਤਪਾਲ ਸਿੰਘ ਜੀ ਕੋਹਲੀ ਨੇ ਕਿਹਾ ਬਿਲਕੁਲ ਪਾਰਦਰਸ਼ੀ ਇਲੈਕਸ਼ਨ ਹੋਣੀ ਹੈ, ਫੇਅਰ ਐਂਡ ਕਿਸੇ ਦੀ ਤੋਂ ਕੋਈ ਇੰਟਰਫੇਰੈਂਸ ਨਹੀਂ। ਪਰਸੋਂ ਦਾ ਰੌਲਾ ਪਾ ਰਹੇ ਸੀ ਐਨਓਸੀ ਮਿਲ ਰਿਹਾ। ਤੁਹਾਨੂੰ ਮੈਂ ਇੱਕੋ ਗੱਲ ਕਰਾਂ, ਐਨਓਸੀ ਤੋਂ ਬਿਨਾਂ ਇੱਥੇ ਆ ਕਿਵੇਂ ਗਏ? ਉਹ ਪਹਿਲੀ ਗੱਲ ਉਹਨਾਂ ਦੀ ਗੱਲ ਇਹੀ ਝੁਠਲਾਈ ਜਾਂਦੀ ਹੈ। ਐਨਓਸੀ ਮਿਲੀ ਹੈ, ਬਿਲਕੁਲ ਤਰੀਕੇ ਨਾਲ ਮਿਲੀ ਹੈ, ਕੋਈ ਦਿੱਕਤ ਹੀ ਹੈ ਨਹੀਂ।
ਕਹਿਣ ਦਾ ਮਤਲਬ ਕਿ ਸਰਕਾਰੀ ਦੁ- ਮਸ਼ੀਨਰੀ ਦੀ ਦੁਰਵਰਤੋਂ ਦੀ ਗੱਲ ਕੀਤੀ ਜਾ ਰਹੀ ਹੈ, ਪੁਲਿਸ ਪ੍ਰਸ਼ਾਸਨ ਦਾ ਕਿਹਾ ਜਾ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੈਸ਼ਰ ਪਵਾਇਆ ਜਾ ਰਿਹਾ।
ਹਾਂਜੀ, ਦੇਖੋ ਇੱਥੇ ਵੀ ਮੈਂ ਪਹਿਲਾਂ ਵੀ ਕਿਹਾ, ਇਹਦੇ 'ਚ ਆਮ ਆਦਮੀ ਦੇ ਵੀ ਨੇ, ਕਾਂਗਰਸ ਦੇ ਵੀ ਕੁਝ ਖੜੇ ਨੇ ਤੇ ਆਜ਼ਾਦ ਵੀ ਲੋਕੀ ਜਿਹੜੇ ਭਰ ਰਹੇ, ਹਰ ਪਾਰਟੀ ਦਾ ਨੁਮਾਇੰਦਾ ਇੱਥੇ ਖੜਿਆ ਸੀਗਾ, ਹੁਣ ਤਾਂ ਸ਼ਾਇਦ ਘੱਟ ਗਏ। ਪਰ ਸਾਡਾ ਵਿਰੋਧ ਇਸੇ ਗੱਲ ਤੇ ਹੈ ਵੀ ਝੂਠ ਨਿਰਾ ਝੂਠ ਪ੍ਰੋਪੇਗੈਂਡਾ ਹੈ, ਫਾਲਸ ਸਟੇਟਮੈਂਟਸ ਨੇ, ਇਹਦਾ ਕੋਈ ਨਹੀਂ। ਜੇ ਪ੍ਰੂਫ ਹੈਗਾ ਤੇ ਉਹਨਾਂ ਪ੍ਰੂਫ ਲੈ ਕੇ ਬੜੇ ਤਰੀਕੇ ਨਾਲ ਉਹ ਸਾਰੇ ਪਾਸੇ ਜਾ ਸਕਦੇ ਨੇ।
ਤੁਹਾਡੀ ਵੱਲ ਤੁਹਾਡੀ ਪਾਰਟੀ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਕੋਈ ਗੁੰਡਾਗਰਦੀ ਨਹੀਂ ਹੋਏਗੀ, ਸਾਫ਼ ਤੌਰ ਤੇ ਆਮ ਆਦਮੀ।
ਮਤਲਬ ਹੀ ਨਹੀਂ ਬਣਦਾ ਜੀ, ਕਦੇ ਨਹੀਂ। ਆਮ ਆਦਮੀ ਪਾਰਟੀ ਦਾ ਜਿਹੜਾ ਬਦਲਾਅ ਹੈ, ਬਿਲਕੁਲ ਪਾਰਦਰਸ਼ੀ ਇਲੈਕਸ਼ਨ ਹੈ ਔਰ ਕੋਈ ਵੀ ਕਿਸੇ ਤਰੀਕੇ ਦੀ ਕੋਈ ਨਹੀਂ, ਸਾਰਿਆਂ ਲਈ ਐਨਓਸੀ ਬਰਾਬਰ ਮਿਲੀਆਂ ਨੇ ਔਰ ਸਾਰਿਆਂ ਲਈ ਇਲੈਕਸ਼ਨ ਬਰਾਬਰ।
ਦੇਖੋ, ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਹੈ ਤਾਂ ਬਰਾਬਰ ਲੋਕ ਔਰ ਵਲੰਟੀਅਰ ਸਾਡੇ ਸੇਵਾ ਕਰਦੇ ਆ ਰਹੇ ਨੇ ਤੇ ਜਿਵੇਂ ਜਿਵੇਂ ਸੇਵਾ ਕਰ ਰਹੇ ਨੇ, ਜੋ ਜੋ ਪੁਰਾਣਾ ਵਲੰਟੀਅਰ ਹੈ ਹਰੇਕ ਨੂੰ ਉਹਦਾ ਮੌਕਾ ਮਿਲਿਆ। ਜਿਹੜੀ ਸਾਡੀ ਸਕਰੀਨਿੰਗ ਕਮੇਟੀ ਸੀ, ਉਹਨਾਂ ਨੇ ਬਹੁਤ ਸੋਚ ਸਮਝ ਕੇ ਬਹੁਤ ਜਿੱਤਣ ਵਾਲੇ ਕੈਂਡੀਡੇਟ ਤੇ ਮਿਹਨਤੀ ਕੈਂਡੀਡੇਟ ਨੂੰ ਜਿਹੜੀ ਟਿਕਟਾਂ ਦਿੱਤੀਆਂ ਨੇ। ਮੈਂ ਆਪ ਨੂੰ ਖੁਦ ਨੂੰ ਦੱਸ ਦਿੰਦਾ ਵੀ ਮੈਂ ਦੋ ਹਜ਼ਾਰ ਸੋਲਾਂ ਤੋਂ ਪਾਰਟੀ ਜੁੜਿਆ ਪਿਆ, ਕੋਈ ਇਸ ਤਰ੍ਹਾਂ ਦੀ ਮੇਰੇ ਨਾਲ ਨਹੀਂ ਇਸ ਤਰ੍ਹਾਂ ਦਾ ਹੋਇਆ ਵੀ ਮੈਨੂੰ ਟਿਕਟ ਨਾ ਦੇ ਦੇਣ ਦਾ ਕੋਈ ਗੱਲ ਆਈ ਹੋਵੇ। ਮੈਨੂੰ ਬੜੇ ਬਿਹਤਰ ਔਰ ਸੁਚੱਜੇ ਤਰੀਕੇ ਨਾਲ ਮੈਨੂੰ ਜਿਹੜੀ ਹੈ ਟਿਕਟ ਦਿੱਤੀ ਗਈ ਹੈ ਔਰ ਸਾਰੇ ਵਰਕਰਾਂ ਨੂੰ ਸਾਫ਼ ਸੁਥਰੇ ਤੌਰ ਤੇ ਟਿਕਟਾਂ ਮਿਲੀਆਂ ਨੇ। ਕੋਈ ਨਾਰਾਜ਼ ਨਹੀਂ ਹੈ, ਦਸ ਪੰਜ ਦਸ ਮਿੰਟ ਦੀ ਨਾਰਾਜ਼ਗੀ, ਕਿਉਂਕਿ ਹਰੇਕ ਦਾ ਮਨ ਹੁੰਦਾ ਵੀ ਮੈਂ ਲੜਾਂ, ਐਮਸੀ ਲੜਾਂ, ਇਹ ਹਰੇਕ ਦਾ ਮਨ ਹੁੰਦਾ।
ਕਾਰਪੋਰੇਸ਼ਨ ਦੀ ਇਲੈਕਸ਼ਨ, ਨਾਰਮਲ ਇਲੈਕਸ਼ਨ ਕਿਹਾ ਜਾਂਦਾ ਹੈ, ਕਿਤੇ ਨਾ ਕਿਤੇ ਕੇਂਦਰੀ ਮੰਤਰੀ ਇੱਥੇ ਆ ਕੇ ਤੁਹਾਡੇ ਤੇ ਇਲਜ਼ਾਮ ਬਾਜ਼ੀ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਸਰ, ਉਹਨਾਂ ਦਾ ਇਤਿਹਾਸ ਸਾਰਿਆਂ ਨੂੰ ਪਤਾ ਹੈ। ਰਵਨੀਤ ਸਿੰਘ ਬਿੱਟੂ ਹੈ ਜਿਹੜਾ, ਸਾਰਿਆਂ ਨੂੰ ਉਹਦਾ ਇਤਿਹਾਸ ਪਤਾ ਹੈ punjab ਦਾ ਉਹਨਾਂ ਨੇ ਮਾਹੌਲ ਕਿਸ ਤਰ੍ਹਾਂ ਦਾ ਰੱਖਿਆ। ਉਹ ਚਾਹੁੰਦੇ ਨਹੀਂ ਕਿ ਚੋਣਾਂ ਦੌਰਾਨ ਜਿਹੜਾ ਪਟਿਆਲੇ ਦਾ ਮਾਹੌਲ ਹੈ ਉਹ ਸੁਖਾਵਾਂ ਰਹੇ, ਵੀ ਪਟਿਆਲੇ ਦੇ ਮਾਹੌਲ 'ਚ ਕੋਈ ਨਾ ਕੋਈ ਗੜਬੜ ਰਹੇ। ਇਹ ਉਹਨਾਂ ਦੀ ਆਪਣੀ ਪਹਿਲੀ ਜਿਹੜੀ ਪ੍ਰਾਇੋਰਟੀ ਹੈ ਪਟਿਆਲੇ ਸ਼ਹਿਰ 'ਚ ਆ ਕੇ, ਕਿਉਂਕਿ ਇਹਨਾਂ ਦਾ ਆਉਣ ਦਾ ਤਾਂ ਮਤਲਬ ਹੀ ਨਹੀਂ ਸੀ। ਜਾਂ ਤਾਂ ਇਹਨਾਂ ਨੂੰ ਮਹਿਲਾਂ ਵਾਲੇ ਤੇ ਵਿਸ਼ਵਾਸ ਨਹੀਂ ਹੈਗਾ ਜਾਂ ਫਿਰ ਮਹਿਲਾਂ ਵਾਲਿਆਂ ਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੈਗਾ। ਠੀਕ ਹੈ ਜੀ। ਉਹ ਸਵੇਰੇ ਵੀ ਇੱਕ ਇੰਟਰਵਿਊ 'ਚ ਕਹਿ ਰਹੇ ਸੀਗੇ ਵੀ ਨਵੇਂ ਵਲੰਟੀਅਰ ਅੱਗੇ ਆ ਗਏ ਆ, ਪੁਰਾਣੇ ਪਿੱਛੇ ਚਲੇ ਗਏ। ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਕਿੰਨੀ ਕੁ ਦੇਰ ਹੋਈ ਹੈ ਬੀਜੇਪੀ 'ਚ ਆਏ ਨੂੰ ਔਰ ਤੁਸੀਂ ਕਿੰਨੇ ਕੁ ਪੁਰਾਣੇ ਹੋ ਬੀਜੇਪੀ ਦੇ ਵਿੱਚ? ਆਪਣੇ ਆਪ ਨੂੰ ਆਪਣਾ ਪੱਖ ਰੱਖ ਕੇ ਉਸ ਤੋਂ ਬਾਅਦ ਦੂਜੇ ਵਲੰਟੀਅਰ ਦੀ ਗੱਲ ਕਰਨੀ ਚਾਹੀਦੀ ਹੈ। ਸਾਡੇ ਅਸੀਂ ਸਾਰੇ ਖੁਸ਼ ਹਾਂ, ਸਾਰੀ ਪਾਰਟੀ ਖੁਸ਼ ਹੈ ਔਰ ਇਹ ਜਿਹੜੀ ਚੋਣਾਂ ਹੋਣੀਆਂ ਨੇ ਨਿਰਪੱਖ ਸਾਫ਼ ਸੁਥਰੀਆਂ ਚੋਣਾਂ ਹੋਣੀਆਂ ਨੇ ਔਰ ਵਧੀਆ ਨਤੀਜੇ ਨਾਲ ਸਾਰਿਆਂ ਨੂੰ ਜਿਤਾ ਕੇ ਸਾਰੇ ਕਾਰਪੋਰੇਸ਼ਨ ਬਣਾਉਣਗੇ ਔਰ ਆਪਣੀ ਪਾਰਟੀ ਦਾ ਮਾਣ ਉੱਚਾ ਕਰਨਗੇ। ਜੋ ਲੋਕਾਂ ਦੀ ਸੇਵਾ ਸਾਨੂੰ ਸੌਂਪੀ ਗਈ ਹੈ ਉਹ ਬੜੇ ਵਧੀਆ ਤਰੀਕੇ ਨਾਲ ਅਸੀਂ ਜਿਹੜੀ ਸੇਵਾ ਨਿਭਾਵਾਂਗੇ।
ਤਾਰੀ ਜੀ,
ਹੈ ਜੀ। ਆਮ ਆਦਮੀ ਪਾਰਟੀ ਨੇ ਆਂਦੇ ਸਾਰ, ਮੈਂ ਤੁਸੀਂ ਸ਼ਾਇਦ ਇੱਕ ਸਾਰੇ ਮੀਡੀਆ ਵਾਲੇ ਭਾਈਆਂ ਨੇ ਦੇਖਿਆ ਹੋਣਾ ਕਿ ਨਾਲੀਆਂ ਤੋਂ ਸਟਾਰਟ ਹੋਏ ਪਏ ਆ ਜੀ। ਜਿਹੜਾ ਮੈਂ ਤੁਹਾਨੂੰ ਉਹੀ ਉਹੀ ਦਾ ਜਵਾਬ ਦੇ ਰਿਹਾ ਜੀ, ਸ਼ੁਰੂ ਤੋਂ ਮਿਹਨਤ ਕਰਦੇ ਆ ਰਹੇ ਹਾਂ। ਪਟਿਆਲੇ ਸ਼ਹਿਰ 'ਚ ਜਿਹੜਾ ਇਹਨਾਂ ਨੇ ਗੰਦ ਪਾਇਆ ਸੀਗਾ, ਹਜ਼ਾਰ ਕਰੋੜ ਰੁਪਏ ਲਾ ਕੇ ਜਿਹੜੀ ਸੀਵਰੇਜ ਸਿਸਟਮ ਖਰਾਬ ਕੀਤਾ ਸੀ, ਵਾਟਰ ਸਪਲਾਈ ਖਰਾਬ ਕੀਤੀ ਸੀ, ਹੈ ਨਾ ਜੀ, ਉਸ ਨੂੰ ਠੀਕ ਕਰਦੇ ਕਰਦੇ ਤਿੰਨ ਸਾਲ ਹੋ ਗਏ ਔਰ ਬਹੁਤ ਬਿਹਤਰ ਢੰਗ ਨਾਲ ਅਸੀਂ ਲੋਕਾਂ 'ਚ ਵਿਚਰ ਚੁੱਕੇ ਹਾਂ। ਮੇਰੇ ਹਿਸਾਬ ਨਾਲ ਸੱਠ ਦੀਆਂ ਸੱਠ ਸੀਟਾਂ ਦੇ ਵਿੱਚ ਅਸੀਂ ਜੇਤੂ ਹੋ ਕੇ ਤੁਹਾਡੇ ਅੱਗੇ ਆਵਾਂਗੇ ਜੀ।
ਤਾਰੀ ਜੀ, ਤੁਹਾਡੇ ਵੱਲੋਂ ਪਹਿਲੇ ਵੀ ਕਿਹਾ ਗਿਆ ਸੀ ਸਰਪੰਚਾਂ ਪੰਚਾਂ ਦੇ ਵਿੱਚ ਲੜਾਈ ਝਗੜਾ ਨਹੀਂ ਹੋਏਗਾ, ਪਰ ਫਿਰ ਵੀ ਅਹ, ਲੜਾਈ ਗੋਲੀਬਾਰੀ ਹੋਈ।
ਗੋਲੀਬਾਰੀ ਵੀ ਹੋਈ, ਤੁਹਾਨੂੰ ਪਤਾ।
ਸਰ, ਕਈ ਥਾਵਾਂ ਦੇ ਉੱਤੇ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ, ਕੁਝ ਲੋਕ ਆਪਣੀ ਇੱਜ਼ਤ ਦਾ ਸਵਾਲ ਬਣਾ ਲੈਂਦੇ ਨੇ। ਸਰਪੰਚੀ ਇੱਕ ਐਸੀ ਚੀਜ਼ ਹੈ ਕਿ ਪਿੰਡ ਛੋਟਾ ਜਿਹਾ ਹੁੰਦਾ ਹੈ, ਗਿਣਤੀ ਦੇ ਤਿੰਨ ਸੌ ਤੋਂ ਲੈ ਕੇ ਸੱਤ ਸੌ ਅੱਠ ਸੌ ਤੱਕ ਵੋਟ ਹੁੰਦੀ ਹੈ ਉੱਥੇ, ਪਰ ਉਹ ਕਈ ਪਰਿਵਾਰਾਂ ਦੇ ਵਿੱਚ ਨਾ ਜਾਤੀ ਦੁਸ਼ਮਣੀਆਂ ਚੱਲਦੀਆਂ ਆਉਂਦੀਆਂ ਜਾਂ ਫਿਰ ਕਿਸੇ ਬੰਦੇ ਨੂੰ ਅੱਗੇ ਨਹੀਂ ਦੇਖ ਸਕਦੇ, ਮਿਹਨਤੀ ਬੰਦੇ ਨੂੰ ਅੱਗੇ ਨਹੀਂ ਦੇਖ ਸਕਦੇ। ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਜਾਂ ਕੋਈ ਇਸ ਤਰ੍ਹਾਂ ਦੀ ਚਾਲ ਨਹੀਂ ਖੇਡੇਗੀ ਵੀ ਲੋਕਾਂ ਨੂੰ ਠੇਸ ਪਹੁੰਚੇ ਵੀ ਫਲਾਣੇ ਨੂੰ ਤੁਸੀਂ ਬਣਾਤਾ ਬਿਨਾਂ, ਨੋ, ਬਿਲਕੁਲ ਸਾਫ਼ ਸੁਥਰੇ ਤਰੀਕੇ ਨਾਲ ਸਾਰੇ ਸਰਪੰਚ ਬਣੇ ਆ। ਜੇ ਉਸ ਹਿਸਾਬ ਨਾਲ ਕਹਿ ਲਈਏ, ਤੁਸੀਂ ਸੂਲਰ ਦਾ ਸਰਪੰਚ ਦੇਖ ਲਓ, ਸਾਫ਼ ਸੁਥਰੇ ਤਰੀਕੇ ਨਾਲ ਜਿਸ ਤਰ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਤਾਂ ਉੱਥੇ ਸਰਪੰਚ ਬਣਿਆ ਜੀ। ਆਪਣੇ ਪਟਿਆਲੇ ਸਭ ਤੋਂ ਨੇੜੇ ਵਾਲਾ ਸਰਪੰਚ ਉਹੀ ਸੀਗਾ, ਇਹ ਤੋਂ ਸਾਫ਼ ਸੁਥਰਾ ਤਰੀਕਾ ਕੋਈ ਨਹੀਂ ਹੋ ਸਕਦਾ ਮੇਰੇ ਹਿਸਾਬ।
ਪਟਿਆਲਾ ਇਲੈਕਸ਼ਨਾਂ ਦੀ ਗੱਲ ਕੀਤੀ ਹੈ, ਤੁਸੀਂ ਸ਼ਾਂਤਮਈ ਤਰੀਕੇ ਨਾਲ ਕਰਵਾਓਗੇ? ਜੇ ਅਗਰ ਕੋਈ ਲੜਾਈ ਝਗੜੇ ਨੂੰ ਆਉਂਦਾ ਤੇ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਜਾਏਗੀ?
ਜਿਹੜੀ ਇੰਨੀ ਪੁਲਿਸ ਖੜੀ ਹੈ ਜੀ, ਇਸੀ ਕਾਰਨ ਖੜੀ ਹੈ ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋ ਜੇ ਔਰ ਪਟਿਆਲੇ ਦਾ ਜਿਹੜਾ ਮਾਹੌਲ ਹੈ ਉਹ ਸੁਖਾਵਾਂ ਰਹੇ। ਪਟਿਆਲੇ ਦੇ ਵਿੱਚ ਪਹਿਲਾਂ ਬਹੁਤ ਗੰਦ ਪੈ ਚੁੱਕਿਆ, ਬਹੁਤ ਇਸ ਤਰ੍ਹਾਂ ਦੀ ਘਟਨਾਵਾਂ ਹੋ ਚੁੱਕੀਆਂ। ਮੇਰੇ ਖਿਆਲ ਸਟਾਰਟਿੰਗ ਹੀ ਪਟਿਆਲੇ ਸ਼ਹਿਰ 'ਚ ਬੱਤੀ ਨੰਬਰ ਵਾਰਡ ਹੁੰਦਾ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਜਿੱਥੋਂ ਇਹ ਘਟਨਾ ਵਾਪਰਨੀ ਸ਼ੁਰੂ ਹੋਈ ਸੀ। ਇਹੀ ਉਹ ਪਰਿਵਾਰ ਹੈ, ਮਹਿਲਾਂ ਦਾ ਪਰਿਵਾਰ ਹੈ, ਜਿਨ੍ਹਾਂ ਨੇ ਪਹਿਲੀ ਵਾਰ ਬੱਤੀ ਨੰਬਰ ਵਾਰਡ ਨੂੰ ਦੱਬਿਆ ਸੀਗਾ। ਦੁਬਾਰਾ ਬਾਈ ਇਲੈਕਸ਼ਨ ਹੋਈ ਸੀ ਰਾਮ ਕੁਮਾਰ ਵੋਹਰਾ ਦੀ ਡੈਥ ਹੋਣ ਤੋਂ ਬਾਅਦ, ਤੇ ਉਹ ਬਾਈ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਸੀ। ਉੱਥੋਂ ਹੀ ਇਹ ਭਾਜੀਆਂ ਚੱਲਦੀਆਂ ਆ ਰਹੀਆਂ, ਫਿਰ ਅਕਾਲੀ ਸਰਕਾਰ ਨੇ ਵੀ ਚੱਲਦੇ ਹੁੰਦੇ, ਪਰ ਸਾਡੇ ਵੱਲੋਂ ਬਿਲਕੁਲ ਹੀ ਸਾਫ਼ ਸੁਥਰੇ ਤਰੀਕੇ ਨਾਲ ਜਿਹੜੀ ਇਹ ਵੋਟਾਂ ਕਰਾਈਆਂ ਜਾਣਗੀਆਂ। ਦੇਖੋ, ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਹੈ ਤਾਂ ਬਰਾਬਰ ਲੋਕ ਔਰ ਵਲੰਟੀਅਰ ਸਾਡੇ ਸੇਵਾ ਕਰਦੇ ਆ ਰਹੇ ਨੇ, ਤੇ ਜਿਵੇਂ ਜਿਵੇਂ ਸੇਵਾ ਕਰ ਰਹੇ ਨੇ, ਜੋ ਜੋ ਪੁਰਾਣਾ ਵਲੰਟੀਅਰ ਹੈ ਹਰੇਕ ਨੂੰ ਉਹਦਾ ਮੌਕਾ ਮਿਲਿਆ। ਜਿਹੜੀ ਸਾਡੀ ਸਕਰੀਨਿੰਗ ਕਮੇਟੀ ਸੀ, ਉਹਨਾਂ ਨੇ ਬਹੁਤ ਸੋਚ ਸਮਝ ਕੇ ਬਹੁਤ ਜਿੱਤਣ ਵਾਲੇ ਕੈਂਡੀਡੇਟ ਤੇ ਮਿਹਨਤੀ ਕੈਂਡੀਡੇਟ ਨੂੰ ਜਿਹੜੀ ਟਿਕਟਾਂ ਦਿੱਤੀਆਂ ਨੇ। ਮੈਂ ਆਪ ਨੂੰ ਖੁਦ ਨੂੰ ਦੱਸ ਦਿੰਦਾ ਵੀ ਮੈਂ ਦੋ ਹਜ਼ਾਰ ਸੋਲਾਂ ਤੋਂ ਪਾਰਟੀ ਜੁੜਿਆ ਪਿਆ, ਕੋਈ ਇਸ ਤਰ੍ਹਾਂ ਦੀ ਮੇਰੇ ਨਾਲ ਨਹੀਂ ਇਸ ਤਰ੍ਹਾਂ ਦਾ ਹੋਇਆ ਵੀ ਮੈਨੂੰ ਟਿਕਟ ਨਾ ਦੇ ਦੇਣ ਦਾ ਕੋਈ ਗੱਲ ਆਈ ਹੋਵੇ। ਮੈਨੂੰ ਬੜੇ ਬਿਹਤਰ ਔਰ ਸੁਚੱਜੇ ਤਰੀਕੇ ਨਾਲ ਮੈਨੂੰ ਜਿਹੜੀ ਹੈ ਟਿਕਟ ਦਿੱਤੀ ਗਈ ਹੈ ਔਰ ਸਾਰੇ ਵਰਕਰਾਂ ਨੂੰ ਸਾਫ਼ ਸੁਥਰੇ ਤੌਰ ਤੇ ਟਿਕਟਾਂ ਮਿਲੀਆਂ ਨੇ। ਕੋਈ ਨਾਰਾਜ਼ ਨਹੀਂ ਹੈ, ਦਸ ਪੰਜ ਦਸ ਮਿੰਟ ਦੀ ਨਾਰਾਜ਼ਗੀ, ਕਿਉਂਕਿ ਹਰੇਕ ਦਾ ਮਨ ਹੁੰਦਾ ਵੀ ਮੈਂ ਲੜਾਂ, ਐਮਸੀ ਲੜਾਂ, ਇਹ ਹਰੇਕ ਦਾ ਮਨ ਹੁੰਦਾ।
ਕਾਰਪੋਰੇਸ਼ਨ ਦੇ ਇਲੈਕਸ਼ਨਾਂ, ਨੋਰਮਲ ਇਲੈਕਸ਼ਨਾਂ ਕਿਹਾ ਜਾਂਦਾ ਹੈ, ਕਿਤੇ ਨਾ ਕਿਤੇ ਕੇਂਦਰੀ ਮੰਤਰੀ ਇੱਥੇ ਆ ਕੇ ਤੁਹਾਡੇ ਤੇ ਇਲਜ਼ਾਮਬਾਜ਼ੀ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਸਰ, ਉਹਨਾਂ ਦਾ ਇਤਿਹਾਸ ਸਾਰਿਆਂ ਨੂੰ ਪਤਾ ਹੈ। ਰਵਨੀਤ ਸਿੰਘ ਬਿੱਟੂ ਹੈ ਜਿਹੜਾ, ਸਾਰਿਆਂ ਨੂੰ ਉਹਦਾ ਇਤਿਹਾਸ ਪਤਾ ਹੈ punjab ਦਾ ਉਹਨਾਂ ਨੇ ਮਾਹੌਲ ਕਿਸ ਤਰ੍ਹਾਂ ਦਾ ਰੱਖਿਆ। ਉਹ ਚਾਹੁੰਦੇ ਨਹੀਂ ਕਿ ਚੋਣਾਂ ਦੌਰਾਨ ਜਿਹੜਾ ਪਟਿਆਲੇ ਦਾ ਮਾਹੌਲ ਹੈ ਉਹ ਸੁਖਾਵਾਂ ਰਹੇ, ਵੀ ਪਟਿਆਲੇ ਦੇ ਮਾਹੌਲ 'ਚ ਕੋਈ ਨਾ ਕੋਈ ਗੜਬੜ ਰਹੇ। ਇਹ ਉਹਨਾਂ ਦੀ ਆਪਣੀ ਪਹਿਲੀ ਜਿਹੜੀ ਪ੍ਰਾਇੋਰਟੀ ਹੈ ਪਟਿਆਲੇ ਸ਼ਹਿਰ 'ਚ ਆ ਕੇ, ਕਿਉਂਕਿ ਇਹਨਾਂ ਦਾ ਆਉਣ ਦਾ ਤਾਂ ਮਤਲਬ ਹੀ ਨਹੀਂ ਸੀ। ਜਾਂ ਤਾਂ ਇਹਨਾਂ ਨੂੰ ਮਹਿਲਾਂ ਵਾਲੇ ਤੇ ਵਿਸ਼ਵਾਸ ਨਹੀਂ ਹੈਗਾ ਜਾਂ ਫਿਰ ਮਹਿਲਾਂ ਵਾਲਿਆਂ ਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੈਗਾ। ਠੀਕ ਹੈ ਜੀ। ਉਹ ਸਵੇਰੇ ਵੀ ਇੱਕ ਇੰਟਰਵਿਊ 'ਚ ਕਹਿ ਰਹੇ ਸੀਗੇ ਵੀ ਨਵੇਂ ਵਲੰਟੀਅਰ ਅੱਗੇ ਆ ਗਏ ਆ, ਪੁਰਾਣੇ ਪਿੱਛੇ ਚਲੇ ਗਏ। ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਕਿੰਨੀ ਕੁ ਦੇਰ ਹੋਈ ਹੈ ਬੀਜੇਪੀ 'ਚ ਆਏ ਨੂੰ ਔਰ ਤੁਸੀਂ ਕਿੰਨੇ ਕੁ ਪੁਰਾਣੇ ਹੋ ਬੀਜੇਪੀ ਦੇ ਵਿੱਚ? ਆਪਣੇ ਆਪ ਨੂੰ ਆਪਣਾ ਪੱਖ ਰੱਖ ਕੇ ਉਸ ਤੋਂ ਬਾਅਦ ਦੂਜੇ ਵਲੰਟੀਅਰ ਦੀ ਗੱਲ ਕਰਨੀ ਚਾਹੀਦੀ ਹੈ। ਸਾਡੇ ਅਸੀਂ ਸਾਰੇ ਖੁਸ਼ ਹਾਂ, ਸਾਰੀ ਪਾਰਟੀ ਖੁਸ਼ ਹੈ ਔਰ ਇਹ ਜਿਹੜੀ ਚੋਣਾਂ ਹੋਣੀਆਂ ਨੇ ਨਿਰਪੱਖ ਸਾਫ਼ ਸੁਥਰੀਆਂ ਚੋਣਾਂ ਹੋਣੀਆਂ ਨੇ ਔਰ ਵਧੀਆ ਨਤੀਜੇ ਨਾਲ ਸਾਰਿਆਂ ਨੂੰ ਜਿਤਾ ਕੇ ਸਾਰੇ ਕਾਰਪੋਰੇਸ਼ਨ ਬਣਾਉਣਗੇ ਔਰ ਆਪਣੀ ਪਾਰਟੀ ਦਾ ਮਾਣ ਉੱਚਾ ਕਰਨਗੇ। ਜੋ ਲੋਕਾਂ ਦੀ ਸੇਵਾ ਸਾਨੂੰ ਸੌਂਪੀ ਗਈ ਹੈ ਉਹ ਬੜੇ ਵਧੀਆ ਤਰੀਕੇ ਨਾਲ ਅਸੀਂ ਜਿਹੜੀ ਸੇਵਾ ਨਿਭਾਵਾਂਗੇ।
ਤਾਰੀ ਜੀ।
ਹੈ ਜੀ। ਆਮ ਆਦਮੀ ਪਾਰਟੀ ਨੇ ਆਂਦੇ ਸਾਰ, ਮੈਂ ਤੁਸੀਂ ਸ਼ਾਇਦ ਇੱਕ ਸਾਰੇ ਮੀਡੀਆ ਵਾਲੇ ਭਾਈਆਂ ਨੇ ਦੇਖਿਆ ਹੋਣਾ ਕਿ ਨਾਲੀਆਂ ਤੋਂ ਸਟਾਰਟ ਹੋਏ ਪਏ ਆ ਜੀ। ਜਿਹੜਾ ਮੈਂ ਤੁਹਾਨੂੰ ਉਹੀ ਉਹੀ ਦਾ ਜਵਾਬ ਦੇ ਰਿਹਾ ਜੀ, ਸ਼ੁਰੂ ਤੋਂ ਮਿਹਨਤ ਕਰਦੇ ਆ ਰਹੇ ਹਾਂ। ਪਟਿਆਲੇ ਸ਼ਹਿਰ 'ਚ ਜਿਹੜਾ ਇਹਨਾਂ ਨੇ ਗੰਦ ਪਾਇਆ ਸੀਗਾ, ਹਜ਼ਾਰ ਕਰੋੜ ਰੁਪਏ ਲਾ ਕੇ ਜਿਹੜੀ ਸੀਵਰੇਜ ਸਿਸਟਮ ਖਰਾਬ ਕੀਤਾ ਸੀ, ਵਾਟਰ ਸਪਲਾਈ ਖਰਾਬ ਕੀਤੀ ਸੀ, ਹੈ ਨਾ ਜੀ, ਉਸ ਨੂੰ ਠੀਕ ਕਰਦੇ ਕਰਦੇ ਤਿੰਨ ਸਾਲ ਹੋ ਗਏ ਔਰ ਬਹੁਤ ਬਿਹਤਰ ਢੰਗ ਨਾਲ ਅਸੀਂ ਲੋਕਾਂ 'ਚ ਵਿਚਰ ਚੁੱਕੇ ਹਾਂ। ਮੇਰੇ ਹਿਸਾਬ ਨਾਲ ਸੱਠ ਦੀਆਂ ਸੱਠ ਸੀਟਾਂ ਦੇ ਵਿੱਚ ਅਸੀਂ ਜੇਤੂ ਹੋ ਕੇ ਤੁਹਾਡੇ ਅੱਗੇ ਆਵਾਂਗੇ ਜੀ।
ਤਾਰੀ ਜੀ, ਤੁਹਾਡੇ ਵੱਲੋਂ ਪਹਿਲੇ ਵੀ ਕਿਹਾ ਗਿਆ ਸੀ ਸਰਪੰਚਾਂ ਪੰਚਾਂ ਦੇ ਵਿੱਚ ਲੜਾਈ ਝਗੜਾ ਨਹੀਂ ਹੋਏਗਾ, ਪਰ ਫਿਰ ਵੀ ਅਹ, ਲੜਾਈ ਗੋਲੀਬਾਰੀ ਹੋਈ।
ਗੋਲੀਬਾਰੀ ਵੀ ਹੋਈ, ਤੁਹਾਨੂੰ ਪਤਾ।
ਸਰ, ਕਈ ਥਾਵਾਂ ਦੇ ਉੱਤੇ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ, ਕੁਝ ਲੋਕ ਆਪਣੀ ਇੱਜ਼ਤ ਦਾ ਸਵਾਲ ਬਣਾ ਲੈਂਦੇ ਨੇ। ਸਰਪੰਚੀ ਇੱਕ ਐਸੀ ਚੀਜ਼ ਹੈ ਕਿ ਪਿੰਡ ਛੋਟਾ ਜਿਹਾ ਹੁੰਦਾ ਹੈ, ਗਿਣਤੀ ਦੇ ਤਿੰਨ ਸੌ ਤੋਂ ਲੈ ਕੇ ਸੱਤ ਸੌ ਅੱਠ ਸੌ ਤੱਕ ਵੋਟ ਹੁੰਦੀ ਹੈ ਉੱਥੇ, ਪਰ ਉਹ ਕਈ ਪਰਿਵਾਰਾਂ ਦੇ ਵਿੱਚ ਨਾ ਜਾਤੀ ਦੁਸ਼ਮਣੀਆਂ ਚੱਲਦੀਆਂ ਆਉਂਦੀਆਂ ਜਾਂ ਫਿਰ ਕਿਸੇ ਬੰਦੇ ਨੂੰ ਅੱਗੇ ਨਹੀਂ ਦੇਖ ਸਕਦੇ, ਮਿਹਨਤੀ ਬੰਦੇ ਨੂੰ ਅੱਗੇ ਨਹੀਂ ਦੇਖ ਸਕਦੇ।
ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਜਾਂ ਕੋਈ ਇਸ ਤਰ੍ਹਾਂ ਦੀ ਚਾਲ ਨਹੀਂ ਖੇਡੀ ਗਈ ਵੀ ਲੋਕਾਂ ਨੂੰ ਠੇਸ ਪਹੁੰਚੇ ਵੀ ਫਲਾਣੇ ਨੂੰ ਤੁਸੀਂ ਬਣਾਤਾ ਬਿਨਾਂ, ਨੋ, ਬਿਲਕੁਲ ਸਾਫ਼ ਸੁਥਰੇ ਤਰੀਕੇ ਨਾਲ ਸਾਰੇ ਸਰਪੰਚ ਬਣੇ ਆ। ਜੇ ਉਸ ਹਿਸਾਬ ਨਾਲ ਕਹਿ ਲਈਏ, ਤੁਸੀਂ ਸੂਲਰ ਦਾ ਸਰਪੰਚ ਦੇਖ ਲਓ, ਸਾਫ਼ ਸੁਥਰੇ ਤਰੀਕੇ ਨਾਲ ਜਿਸ ਤਰ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਤਾਂ ਉੱਥੇ ਸਰਪੰਚ ਬਣਿਆ ਜੀ। ਆਪਣੇ ਪਟਿਆਲੇ ਸਭ ਤੋਂ ਨੇੜੇ ਵਾਲਾ ਸਰਪੰਚ ਉਹੀ ਸੀਗਾ। ਇਹ ਤੋਂ ਸਾਫ਼ ਸੁਥਰਾ ਤਰੀਕਾ ਕੋਈ ਨਹੀਂ ਹੋ ਸਕਦਾ ਮੇਰੇ ਹਿਸਾਬ।
ਪਟਿਆਲਾ ਇਲੈਕਸ਼ਨਾਂ ਦੀ ਗੱਲ ਕੀਤੀ ਹੈ, ਤੁਸੀਂ ਸ਼ਾਂਤਮਈ ਤਰੀਕੇ ਨਾਲ ਕਰਵਾਓਗੇ? ਜੇ ਅਗਰ ਕੋਈ ਲੜਾਈ ਝਗੜੇ ਨੂੰ ਆਉਂਦਾ ਤੇ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਜਾਏਗੀ?
ਜਿਹੜੀ ਇੰਨੀ ਪੁਲਿਸ ਖੜੀ ਹੈ ਜੀ, ਇਸੀ ਕਾਰਨ ਖੜੀ ਹੈ ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋ ਜੇ ਔਰ ਪਟਿਆਲੇ ਦਾ ਜਿਹੜਾ ਮਾਹੌਲ ਹੈ ਉਹ ਸੁਖਾਵਾਂ ਰਹੇ। ਪਟਿਆਲੇ ਦੇ ਵਿੱਚ ਪਹਿਲਾਂ ਬਹੁਤ ਗੰਦ ਪੈ ਚੁੱਕਿਆ, ਬਹੁਤ ਇਸ ਤਰ੍ਹਾਂ ਦੀ ਘਟਨਾਵਾਂ ਹੋ ਚੁੱਕੀਆਂ। ਮੇਰੇ ਖਿਆਲ ਸਟਾਰਟਿੰਗ ਹੀ ਪਟਿਆਲੇ ਸ਼ਹਿਰ 'ਚ ਬੱਤੀ ਨੰਬਰ ਵਾਰਡ ਹੁੰਦਾ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਜਿੱਥੋਂ ਇਹ ਘਟਨਾ ਵਾਪਰਨੀ ਸ਼ੁਰੂ ਹੋਈ ਸੀ। ਇਹੀ ਉਹ ਪਰਿਵਾਰ ਹੈ, ਮਹਿਲਾਂ ਦਾ ਪਰਿਵਾਰ ਹੈ, ਜਿਨ੍ਹਾਂ ਨੇ ਪਹਿਲੀ ਵਾਰ ਬੱਤੀ ਨੰਬਰ ਵਾਰਡ ਨੂੰ ਦੱਬਿਆ ਸੀਗਾ। ਦੁਬਾਰਾ ਬਾਈ ਇਲੈਕਸ਼ਨ ਹੋਈ ਸੀ ਰਾਮ ਕੁਮਾਰ ਵੋਹਰਾ ਦੀ ਡੈਥ ਹੋਣ ਤੋਂ ਬਾਅਦ, ਤੇ ਉਹ ਬਾਈ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਸੀ। ਉੱਥੋਂ ਹੀ ਇਹ ਭਾਜੀਆਂ ਚੱਲਦੀਆਂ ਆ ਰਹੀਆਂ, ਫਿਰ ਅਕਾਲੀ ਸਰਕਾਰ ਨੇ ਵੀ ਚੱਲਦੇ ਚੱਲਦੇ, ਪਰ ਸਾਡੇ ਵੱਲੋਂ ਬਿਲਕੁਲ ਹੀ ਸਾਫ਼ ਸੁਥਰੇ ਤਰੀਕੇ ਨਾਲ ਜਿਹੜੀ ਇਹ ਵੋਟਾਂ ਕਰਾਈਆਂ ਜਾਣਗੀਆਂ।
ਦੇਖੋ, ਬੀਜੇਪੀ ਮਹਿਲਾਂ ਵਾਲਿਆਂ ਦੀ ਇੱਕ ਆਦਤ ਬਣ ਗਈ ਵੀ ਆਪਣੀ ਸਰਕਾਰ ਹੋਵੇ ਤੇ ਆਪਾਂ ਜੋ ਮਰਜ਼ੀ ਕਰੀਏ। ਅੱਜ ਸਿਰਫ ਭੰਡਣ ਦਾ ਕੰਮ ਕਰਨ ਆਏ ਨੇ ਇੱਥੇ। ਬੜੇ ਪਾਰਦਰਸ਼ੀ ਤਰੀਕੇ ਨਾਲ ਐਨਓਸੀ ਮਿਲੀਆਂ ਨੇ। ਐਨਓਸੀ ਦਾ ਰੌਲਾ ਪਾਇਆ, ਅਖਬਾਰਾਂ 'ਚ ਵੀ ਗਏ, ਪ੍ਰੈਸ ਵੀ ਕਾਨਫਰੰਸ ਵੀ ਕੀਤੀ ਕਿ ਸਾਨੂੰ ਐਨਓਸੀ ਨਹੀਂ ਮਿਲ ਰਹੀਆਂ। ਜੇ ਐਨਓਸੀ ਨਹੀਂ ਮਿਲੀ ਤੇ ਇੱਥੇ ਫਾਰਮ ਕਿਵੇਂ ਆ ਗਏ ਭਰਨ ਲਈ? ਫਾਰਮ ਐਨਓਸੀ ਲੈਣ ਦੇ ਬਾਵਜੂਦ ਤੋਹਮਤ ਲਾਉਣੀ ਕਿ ਸਰਕਾਰ ਸਾਨੂੰ ਐਨਓਸੀ ਨਹੀਂ ਦੇ ਰਹੀ। ਇੱਥੇ ਆ ਕੇ ਫਾਰਮ ਭਰਨ ਆਏ, ਤੁਸੀਂ ਲੇਟ ਹੋ, ਪੀਸੀ ਪਹਿਲਾਂ ਕਰਨ ਲੱਗ ਗਏ। ਇੱਥੇ ਆਏ ਜਦੋਂ ਫਾਰਮ ਭਰਨ ਜਾ ਰਹੇ ਨੇ ਤੇ ਆਪਣੇ ਹੀ ਬੰਦਿਆਂ ਤੋਂ ਫਾਰਮ ਫੜਵਾ ਲਏ, ਕਿਉਂਕਿ ਮਾਹੌਲ ਖਰਾਬ ਕਰਨ ਦੇ ਤਰੀਕੇ ਨਾਲ ਉਹਨਾਂ ਦਾ ਇੱਕ ਵਿਉਂਤਬੱਧ ਤਰੀਕੇ ਨਾਲ ਇਹ ਕੰਮ ਕੀਤਾ। ਆਹ ਪ੍ਰੀ ਪਲਾਨਡ ਇੱਕ ਮੈਂ ਕਹਾਂ ਸਕ੍ਰਿਪਟਡ ਉਹਨਾਂ ਨੇ ਅੱਜ ਐਪੀਸੋਡ ਕੀਤਾ। ਆਪਣੇ ਹੀ ਬੰਦੇ ਤੋਂ ਆਪਣੇ ਕਿਸੇ ਬੰਦੇ ਨੂੰ ਬੁਲਾ ਕੇ ਫਾਰਮ ਫੜਵਾ ਤੇ ਰੌਲਾ ਪਾ ਤੇ ਸਾਡੇ ਫਾਰਮ ਫਾੜੇ ਜਾ ਰਹੇ। ਅਸੀਂ ਫਾਰਮ ਭਰਨ ਲਈ ਜਾ ਰਹੇ ਸੀ, ਹਾਲੇ ਦੋ ਵੱਜ ਕੇ ਪਚਵੰਜਾ ਮਿੰਟ ਹੋਏ ਨੇ ਤੇ ਸਾਨੂੰ ਅਫਸਰਾਂ ਨੇ ਕਹਿਤਾ ਪੰਜ ਮਿੰਟ 'ਚ ਤੁਹਾਡੇ ਫਾਰਮ ਨਹੀਂ ਹੋਣੇ, ਕਿਉਂਕਿ ਬੰਦੇ ਜ਼ਿਆਦਾ ਹੋ। ਕਿਉਂਕਿ ਸਾਡੀ ਪਾਰਟੀ ਨੇ ਜਿਹੜੀਆਂ ਟਿਕਟਾਂ ਲੇਟ ਕੀਤੀਆਂ ਸੀ ਅਨਾਉਂਸ, ਲੇਟ ਹੋਣ ਤੋਂ ਬਾਅਦ ਅਸੀਂ ਜਦੋਂ ਫਾਰਮ ਭਰਨ ਲਈ ਆ ਰਹੇ ਹਾਂ ਤੇ ਟਾਈਮ ਓਬਵੀਅਸਲੀ ਪੰਜ ਮਿੰਟ ਰਹਿੰਦੇ ਸੀ ਕਿ ਉਹਨਾਂ ਨੇ ਸਾਨੂੰ ਮਨਾ ਕਰਤਾ। ਪਰ ਰਵਨੀਤ ਬਿੱਟੂ ਕਿਉਂਕਿ ਸੈਂਟਰ ਦਾ ਮਿਨਿਸਟਰ ਹੈ, ਮਹਾਰਾਣੀ ਸਾਹਿਬ ਸਾਰੀ ਟੀਮ ਲੈ ਕੇ ਇੱਥੇ ਪਹੁੰਚ ਗਏ, ਅੰਦਰ ਆਰ ਓ ਦੇ ਕਮਰੇ ਚਲੇ ਗਏ। ਤੇ ਸਾਡਾ ਵਿਰੋਧ ਇਹੀ ਹੈ ਵੀ ਤੁਸੀਂ ਜੇ ਸਾਨੂੰ ਰੋਕਿਆ, ਦੇਖੋ ਟਾਈਮ ਸਾਰਿਆਂ ਲਈ ਇਕੁਅਲ ਹੈ। ਸਾਰੇ ਇੱਥੇ ਸਾਰੇ ਕੋਈ ਆਮ ਆਦਮੀ ਪਾਰਟੀ ਤੋਂ, ਕਾਂਗਰਸ ਤੋਂ, ਆਜ਼ਾਦ, ਅਕਾਲੀ ਦਲ, ਸਾਰਿਆਂ ਨੇ ਆ ਕੇ ਭਰਨਾ, ਸਾਰੇ ਭਰਨਾ। ਜੇ ਤਿੰਨ ਵਜੇ ਦਾ ਟਾਈਮ ਸਾਡੇ ਲਈ ਹੈ ਤੇ ਉਹਨਾਂ ਲਈ ਵੀ ਇਹੀ ਟਾਈਮ ਹੈ, ਤਾਂ ਉਹ ਕਿਵੇਂ ਜਾ ਸਕਦਾ? ਅਨਡਿਊ ਫੈਕਟਰ ਕੋਈ ਨਹੀਂ ਕਿਸੇ ਲਈ ਚੱਲੇਗਾ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਗੁੰਡਾਗਰਦੀ ਕਰ ਰਹੇ, ਕਹਿੰਦੇ ਜ਼ਿਲ੍ਹਾ ਪ੍ਰਧਾਨ ਦੇ ਘਰੇ ਰਾਤ ਜਾ ਕੇ ਹੰਗਾਮਾ ਕਰਵਾਇਆ ਗਿਆ।
ਸੀਸੀਟੀਵੀ ਫੁਟੇਜ ਜਾਰੀ ਕੀਤੀ ਹੈ ਜੀ ਉਹਨਾਂ ਨੇ।
ਕਿਸੇ
ਸੀਸੀਟੀਵੀ ਫੁਟੇਜ 'ਚ ਜਿਹੜਾ ਬੰਦੇ ਉਹਨਾਂ ਦੇ ਖਿਲਾਫ ਕਾਰਵਾਈ ਕਰਾ ਲੈਣ ਜੋ ਮਰਜ਼ੀ। ਜਿਹੜਾ ਜੇ ਫੁਟੇਜ ਹੈਗੀ ਫਿਰ ਤਾਂ ਕੋਈ ਗੱਲ ਹੀ ਨਹੀਂ ਹੈ। ਜੇ ਉਹਨਾਂ ਕੋਲ ਪ੍ਰੂਫ ਨੇ ਫਿਰ ਤਾਂ ਬਹੁਤ ਵਧੀਆ ਗੱਲ ਹੈ, ਅੱਛੀ ਗੱਲ ਹੈ। ਜਿਹਦੇ ਖਿਲਾਫ ਕਰਨਾ ਚਾਹੁੰਦੇ ਤਾਂ ਰਿਟਨ ਕੰਪਲੇਂਟ ਦੇ ਸਕਦੇ ਨੇ, ਜੋ ਮਰਜ਼ੀ ਕਰ।
ਨਹੀਂ, ਕਾਂਗਰਸ ਵਾਲਿਆਂ ਨੇ ਵੀ ਇਲਜ਼ਾਮ ਲਾਏ ਹੈ ਕਿ ਤੁਸੀਂ ਫਾਰਮ ਨਾ ਭਰੋ ਜੀ, ਜਿਹੜੇ ਜੇਤੂ ਰਹੇ ਆ ਸਾਬਕਾ, ਉਹਨਾਂ ਨੂੰ ਵੀ ਵਾਰਨਿੰਗ ਧਮਕੀਆਂ ਦਿੱਤੀਆਂ ਗਈਆਂ ਜੀ।
ਹਾਂਜੀ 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 ਇਹ ਉਹਦਾ ਜਵਾਬ ਉਹੀ ਦੇਣਗੇ, ਕਿਉਂਕਿ ਇਹਨਾਂ ਨੂੰ ਖੁਦ ਐਕਚੁਅਲ 'ਚ ਜੋ ਕਰਦੇ ਆਏ ਨੇ ਉਹਨਾਂ ਨੂੰ ਇਹ ਖਦਸ਼ਾ ਵੀ ਹੋਏਗਾ, ਪਰ ਹੋਣਾ ਕੋਈ। ਬੜੇ ਪਾਰਦਰਸ਼ੀ ਤਰੀਕੇ ਨਾਲ ਐਮ ਐਲ ਏ ਸਾਡੇ ਅਜੀਤਪਾਲ ਸਿੰਘ ਜੀ ਕੋਹਲੀ ਨੇ ਕਿਹਾ ਬਿਲਕੁਲ ਪਾਰਦਰਸ਼ੀ ਇਲੈਕਸ਼ਨ ਹੋਣੀ ਹੈ, ਫੇਅਰ ਐਂਡ ਕਿਸੇ ਦੀ ਤੋਂ ਕੋਈ ਇੰਟਰਫੇਰੈਂਸ ਨਹੀਂ।
ਪਰਸੋਂ ਦਾ ਰੌਲਾ ਪਾ ਰਹੇ ਸੀ ਐਨਓਸੀ ਮਿਲ ਰਿਹਾ। ਤੁਹਾਨੂੰ ਮੈਂ ਇੱਕੋ ਗੱਲ ਕਰਾਂ, ਐਨਓਸੀ ਤੋਂ ਬਿਨਾਂ ਇੱਥੇ ਆ ਕਿਵੇਂ ਗਏ? ਉਹ ਪਹਿਲੀ ਗੱਲ ਉਹਨਾਂ ਦੀ ਚੀ- ਗੱਲ ਹੀ ਝੁਠਲਾਈ ਜਾਂਦੀ ਹੈ। ਐਨਓਸੀ ਮਿਲੀ ਹੈ, ਬਿਲਕੁਲ ਤਰੀਕੇ ਨਾਲ ਮਿਲੀ ਹੈ, ਕੋਈ ਦਿੱਕਤ ਹੀ ਹੈ ਨਹੀਂ।
ਸਰਕਾਰੀ ਸਰਕਾਰੀ ਦੁਰ- ਮਸ਼ੀਨਰੀ ਦੀ ਦੁਰਵਰਤੋਂ ਦੀ ਗੱਲ ਕੀਤੀ ਜਾ ਰਹੀ ਹੈ, ਪੁਲਿਸ ਪ੍ਰਸ਼ਾਸਨ ਦਾ ਕਿਹਾ ਜਾ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੈਸ਼ਰ ਪਵਾਇਆ ਜਾ ਰਿਹਾ।
ਹਾਂਜੀ, ਦੇਖੋ, ਇੱਥੇ ਵੀ ਮੈਂ ਪਹਿਲਾਂ ਵੀ ਕਿਹਾ, ਇਹਦੇ ਚ ਆਮ ਆਦਮੀ ਦੇ ਵੀ ਨੇ, ਕਾਂਗਰਸ ਦੇ ਵੀ ਕੁਝ ਖੜੇ ਨੇ ਤੇ ਆਜ਼ਾਦ ਵੀ ਲੋਕੀ ਜਿਹੜੇ ਭਰ ਰਹੇ, ਹਰ ਪਾਰਟੀ ਦਾ ਨੁਮਾਇੰਦਾ ਇੱਥੇ ਖੜਿਆ ਸੀਗਾ। ਹੁਣ ਤਾਂ ਸ਼ਾਇਦ ਘਟ ਗਏ, ਪਰ ਸਾਡਾ ਵਿਰੋਧ ਇਸੇ ਗੱਲ ਤੇ ਹੈ ਵੀ ਝੂਠ, ਨੀਰਾ ਝੂਠ ਪ੍ਰੋਪੇਗੈਂਡਾ ਹੈ, ਫਾਲਸ ਸਟੇਟਮੈਂਟਸ ਨੇ, ਇਹਦਾ ਕੋਈ ਨਹੀਂ। ਜੇ ਪ੍ਰੂਫ ਹੈਗਾ ਤੇ ਉਹਨਾਂ ਪ੍ਰੂਫ ਲੈ ਕੇ ਬੜੇ ਤਰੀਕੇ ਨਾਲ ਉਹ ਸਾਰੇ ਪਾਸੇ ਜਾ ਸਕਦੇ ਨੇ।
ਤੁਹਾਡੀ ਵਾ- ਤੁਹਾਡੀ ਪਾਰਟੀ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਕੋਈ ਗੁੰਡਾਗਰਦੀ ਨਹੀਂ ਹੋਏਗੀ, ਸਾਫ਼ ਤੌਰ ਤੇ ਆਰਾਮ ਨਾਲ।
ਮਤਲਬ ਹੀ ਨਹੀਂ ਬਣਦਾ ਜੀ, ਕਦੇ ਨਹੀਂ। ਆਮ ਆਦਮੀ ਪਾਰਟੀ ਦਾ ਜਿਹੜਾ ਬਦਲਾਅ ਹੈ, ਬਿਲਕੁਲ ਪਾਰਦਰਸ਼ੀ ਇਲੈਕਸ਼ਨ ਹੈ ਔਰ ਕੋਈ ਵੀ ਕਿਸੇ ਤਰੀਕੇ ਦੀ ਕੋਈ ਨਹੀਂ, ਸਾਰਿਆਂ ਲਈ ਐਨਓਸੀ ਬਰਾਬਰ ਮਿਲੀਆਂ ਨੇ ਔਰ ਸਾਰਿਆਂ ਲਈ ਇਲੈਕਸ਼ਨ ਬਰਾਬਰ।